ਸ਼ਹਿਰ ਧਾਰੀਵਾਲ ਦੀ ਬੜੇ ਚਿਰ ਤੋਂ ਮੰਗ ਸੀ ਕਿ ਜਿਹੜੀ ਮਤਲਬ ਵੀ ਸਬਜ਼ੀ ਮੰਡੀ ਆ, ਉਹ ਬਾਹਰ ਆ ਜੇ ਤੇ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜੇ। ਅੱਜ ਤੁਹਾਨੂੰ ਮਤਲਬ ਵੀ ਸੁਭਾਗਾ ਮੌਕਾ ਮਿਲਿਆ ਕਿ ਤੁਸੀਂ ਮੰਡੀ ਦਾ ਉਦਘਾਟਨ ਕੀਤਾ, ਤੇ ਕੀ ਕਹਿਣਾ ਚਾਹੁੰਦੇ ਹੋ?
ਅ, ਅੱਜ ਅਸੀਂ ਅ, ਸਬਜ਼ੀ ਮੰਡੀ ਦਾ ਇੱਥੇ ਤਕਰੀਬਨ ਇੱਕ ਕਰੋੜ ਤੇ ਪੰਜ ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ, ਮੰਡੀਕਰਨ ਬੋਰਡ ਵੱਲੋਂ ਸ਼ੈੱਡ ਜਿਹੜਾ ਵਾ ਤਿਆਰ ਹੋਇਆ ਵਾ ਔਰ ਉਹਦਾ ਅੱਜ ਅਸੀਂ ਜਿਹੜਾ ਉਦਘਾਟਨ ਕੀਤਾ ਵਾ। ਔਰ ਇਹਦੇ ਨਾਲ ਜਿਹੜੀ ਬੜੇ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਸ਼ਹਿਰ ਵਾਸੀਆਂ ਦੀ ਮੰਗ ਸੀਗੀ ਕਿ ਮੰਡੀ ਜਿਹੜੀ ਆ ਉਹ ਇੱਥੇ ਮਾਰਕੀਟ ਕਮੇਟੀ ਦੇ ਵਿੱਚ ਸ਼ਿਫਟ ਕੀਤੀ ਜਾਵੇ, ਸੋ ਉਹ ਅੱਜ ਅਸੀਂ ਮੰਡੀ ਜਿਹੜੀ ਆ ਸ਼ਿਫਟ ਕੀਤੀ ਗਈ ਆ। ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਵੀ ਹੋਊਗੀ ਕਿ ਦਸ ਪੰਦਰਾਂ ਲਾਇਸੈਂਸ ਜਿਹੜੇ ਮੰਡੀ ਦੇ ਇੱਥੇ ਨਵੇਂ ਬਣ ਗਏ ਆ। ਔਰ ਬਾਕੀ ਵੀ ਮੈਂ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਵੀ ਕੋਈ ਨਵੇਂ ਲਾਇਸੈਂਸ ਬਣਾਉਣੇ ਹੋਣ, ਉਹ ਜ਼ਰੂਰ ਇੱਥੇ ਬਣਾ ਸਕਦੇ ਆ, ਕਿਉਂਕਿ ਇਹ ਬੜਾ ਵਧੀਆ ਅ, ਬੜਾ ਵਧੀਆ ਵਾ- ਨਵਾਂ ਸ਼ੈੱਡ ਜਿਹੜਾ ਵਾ ਬੜਾ ਖੁੱਲਾ ਤਿਆਰ ਹੋਇਆ ਵਾ ਔਰ ਇੱਥੇ ਬੜੇ ਵਧੀਆ ਢੰਗ ਨਾਲ ਮੰਡੀ ਦਾ ਕੰਮ ਜਿਹੜਾ ਵਾ, ਜਿਨ੍ਹਾਂ ਨੇ ਰੁਜ਼ਗਾਰ ਕਰਨਾ ਵਾ, ਇੱਥੇ ਕੀਤਾ ਜਾ ਸਕਦਾ।
ਹਾਂਜੀ ਸੇਵਾ ਸਾਹਿਬ, ਇਸ ਚੀਜ਼ ਨਾਲ ਸ਼ਹਿਰ ਦੀ ਜਿਹੜੀ ਟ੍ਰੈਫਿਕ, ਉਹਦੀ ਸਮੱਸਿਆ ਦੀ ਵੀ ਬੜੇ ਹੱਲ ਹੋਏਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਮੇਨ ਅਸੀਂ ਜਿਹੜਾ ਇਹ ਮੰਡੀ ਇੱਥੇ ਲਿਆਉਣ ਦਾ ਸਾਡਾ ਜਿਹੜਾ ਮੁੱਖ ਉਦੇਸ਼ ਆ ਉਹ ਇਹੀ ਆ, ਕਿਉਂਕਿ ਹੁਣ ਸ਼ਹਿਰ ਦੇ ਵਿੱਚ ਸੜਕ ਦੇ ਕਿਨਾਰੇ ਤੇ ਜਿਹੜਾ ਵਾ ਉਹ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਸਬਜ਼ੀਆਂ ਦੀਆਂ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਾਫੀ ਟ੍ਰੈਫਿਕ ਰਹਿੰਦਾ ਵਾ। ਔਰ ਇਹ ਅ, ਲਿਆਉਣ ਦਾ ਇੱਥੇ ਸਾਡਾ ਮੰਤਵ ਹੀ ਇਹ ਸੀ ਕਿ ਜਿਹੜਾ ਟ੍ਰੈਫਿਕ ਆ ਉਹ ਮੰਡੀ ਜਦੋਂ ਇੱਥੇ ਸ਼ਿਫਟ ਹੋ ਜੂਗੀ, ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਬਹੁਤ ਹੱਦ ਤੱਕ ਜਿਹੜੀ ਆ ਹੱਲ ਹੋ ਜੇ।
ਸਰ, ਮੰਡੀਆਂ ਹੀ ਇੱਥੇ ਆਈਆਂ ਕਿ ਜਿਹੜੀਆਂ ਸੜਕਾਂ ਤੇ ਲੱਗੀਆਂ ਰੇਹੜੀਆਂ, ਜਿਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਆਮ ਰਹਿੰਦੀ ਹੈਗੀ ਆ, ਕਿ ਉਹਨਾਂ ਦਾ ਵੀ ਕੋਈ ਹੱਲ ਕੀਤਾ ਜਾਊ ਰੇਹੜੀਆਂ ਦਾ?
ਹਾਂ, ਉਹ ਉਹ ਵੀ ਹੌਲੀ ਹੌਲੀ ਜਿਹੜਾ ਵਾ ਆ ਪ੍ਰਧਾਨ ਜੀ ਨਾਲ ਨੇ, ਇਹ ਸ਼ਹਿਰ 'ਚ ਜਿਹੜਾ ਵਾ ਮੁਹਿੰਮ ਸ਼ੁਰੂ ਕਰਨ ਲੱਗੇ ਆ। ਜਿਹੜੀਆਂ ਜਿਹੜੀਆਂ ਵੀ ਅ, ਇਹ ਪਹਿਲਾ ਸਟੈਪ ਹੋ ਗਿਆ ਵਾ, ਇਹ ਤੋਂ ਨੈਕਸਟ ਸਟੈਪ ਜਿਹੜਾ ਵਾ ਉਹ ਇਹੀ ਆ ਕਿ ਜਿਹੜੀਆਂ ਰੇਹੜੀਆਂ ਨੇ ਉਹ ਹੌਲੀ ਹੌਲੀ ਆਪਾਂ ਜਿਹੜੀਆਂ ਨੇ ਉਹ ਸ਼ਿਫਟ ਕਰਵਾਈਏ।
ਸਰ, ਬੋਲੀ ਸਵੇਰ ਤੋਂ ਇੱਥੇ ਸ਼ੁਰੂ ਹੋਏਗੀ ਕਿ ਜਾਂ ਥੋੜਾ ਬਹੁਤਾ ਟਾਈਮ ਮਿਲੇਗਾ?
ਇਹ ਤਾਂ ਸੈਕਟਰੀ ਸਾਹਿਬ ਦੱਸ ਸਕਦੇ ਆ। ਸੈਕਟਰੀ ਸਾਹਿਬ, ਦੱਸੋ ਕਦੋਂ?
ਇਹ ਦੋ ਇਸ ਹਫ਼ਤੇ ਦੇ ਵਿੱਚ ਜਿਹੜੀ ਆ ਮੰਡੀ ਪੂਰੀ ਤਰ੍ਹਾਂ ਸ਼ਿਫਟ ਹੋ ਕੇ ਚਾਲੂ ਹੋ ਜਾਏਗੀ।